ਜਦੋਂ ਡਿੱਗੇ ਹੋਏ ਨਾ, ਮਤਲਬ ਕਿ ਜਦੋਂ ਫਾਇਰਿੰਗ ਹੋ ਗਈ ਆ, ਉਦੋਂ ਪਤਾ ਲੱਗਾ ਸਾਨੂੰ ਵੀ ਫੋਨ ਆਇਆ ਨਾਲ ਦੇ ਘਰ ਦਾ ਵੀ ਇੱਦਾਂ ਵੀ ਬਾਹਰ ਫਾਇਰਿੰਗ ਹੋਈ ਆ, ਆਪਾਂ ਉਦੋਂ ਭੱਜੇ ਗਏ ਆ। ਤੁਹਾਨੂੰ ਪਤਾ ਇਹਨਾਂ ਦੇ ਸੱਟ ਲੱਗੀ ਹੈ, ਮੈਨੂੰ ਵੀ ਇਹਨਾਂ ਨੇ ਭੇਜਿਆ ਵੀ ਤੂੰ ਜਾ। ਅੱਛਾ। ਤੇ ਜਾ ਕੇ ਜਦੋਂ ਅਸੀਂ ਦੇਖਿਆ, ਡਿੱਗੇ ਪਏ ਆ।
ਨਹੀਂ, ਕੋਈ ਨਹੀਂ, ਆਪਣੀ ਵੀ ਜੇ ਕੋਈ ਗੱਲ ਹੋਈ ਤਾਂ ਤੁਸੀਂ ਦੱਸੋ ਮੈਨੂੰ, ਕੋਈ ਨਹੀਂ, ਆਪਾਂ ਇੱਥੇ ਕਰਾਂਗੇ।
ਮੈਂ ਤੇ ਖੁਦ ਹੀ ਤੇ ਘਰ ਗਏ ਹੋ ਤੇ ਮੈਂ ਤੁਸੀਂ ਮੈਨੂੰ ਕਿਹਾ ਸੀ।
ਹਾਂਜੀ।
ਮਾਤਾ, ਪਰ ਮੈਂ ਕਦੀ ਕਿਹਾ ਨਹੀਂ, ਅੱਜ ਮੇਰੇ ਤੇ ਅਰੇ ਇਹ ਮੁੰਡੇ ਦੀ ਕੋਈ ਨਹੀਂ ਗੱਲ
ਨਹੀਂ, ਨਹੀਂ, ਕੋਈ ਨਹੀਂ, ਇਹ ਤਾਂ ਬਹੁਤ ਇਹ ਤਾਂ ਵਿਚਾਰੇ ਆਪਣੀ ਮਿਹਨਤ ਕਰਨ ਵਾਲੇ।
ਜੇ ਕੋਈ ਫੜਿਆ ਨਾ ਗਿਆ ਤੇ ਫੜ ਕੇ ਪੈਸੇ ਲੈ ਕੇ ਪੁਲਿਸ ਵਾਲੇ ਦੇ ਲੈ ਜਾਂਦੇ।
ਕੋਈ ਨਹੀਂ ਛੱਡਣ ਦਿੰਦਾ, ਤੁਸੀਂ ਦੇਖੀ।
ਚਲੋ ਸਾਨੂੰ ਵੀ ਕੋਈ ਨਹੀਂ ਲੈਣਾ, ਪਰ ਤੁਹਾਡਿਆਂ ਦੀ ਸ਼ਾਨਾ ਇਹ ਹੋਣਾ ਚਾਹੀਦਾ ਜੋਗੀ ਹੋਣਾ। ਵੀ ਜੇ ਬੁਲਟ ਗੋਲੀ, ਜੇ ਸਾਨੂੰ ਗੋਲੀ ਹੋ ਸਕਦੀ ਤੇ ਤੁਸੀਂ ਮਾਰ।
ਨਹੀਂ, ਨਹੀਂ, ਕੋਈ ਨਹੀਂ। ਵੇਖੋ, ਇੱਕ ਦੋ ਦਿਨ ਚ ਮਹਾਰਾਜ ਕਿਰਪਾ ਕਰੂਗਾ, ਵੇਖੀ ਜਾਊ।
ਜੇ ਤੁਸੀਂ ਮਾਰੀ ਨਾ ਨਾ, ਉਹਨਾਂ ਚਿਰ ਮੈਂ ਨਹੀਂ ਕੱਖ ਨਹੀਂ ਫੜਨਾ।
ਨਹੀਂ, ਨਹੀਂ, ਕੋਈ
ਬੇਸ਼ੱਕ ਨਹੀਂ ਫੜੋ ਭਾਵੇਂ।
ਮੈਂ ਕਿਹਾ ਤੁਸੀਂ ਕੋਈ
ਬਹੁਤ ਜ਼ਿਆਦਾ ਇਹਨਾਂ ਨੇ ਹਸਪਤਾਲ ਜਿਹੜੀ ਬਾਹਰ
20 ਸਾਲ ਹੋ ਗਏ ਮੈਨੂੰ 15 ਸਾਲ ਤੁਸੀਂ ਸਾਡਾ ਕੋਈ ਪੁਲਿਸ ਕੇਸ ਵੇਖ ਲਓ ਵੀ ਸਾਡੀ ਦੁਕਾਨ ਤੇ ਮੁਲਾਜ਼ਮ ਹੀ ਹੋ ਸਕਦੀ ਰਿਸ਼ਤੇਦਾਰੀ ਤੌਰ ਤੇ ਸਾਡੀ ਨਹੀਂ ਫਾਰਮੈਲਿਟੀ ਆ ਤੇ ਜੋ ਨਿਕਲਦਾ ਦਿਲੋਂ ਨਿਕਲਦਾ ਮੈਨੂੰ ਦੋ ਪਰ ਜੇ ਆਮ ਆਦਮੀ ਨਾਲ ਆਮ ਆਦਮੀ।
ਅੱਜ ਬਹੁਤ ਦੁਖਦਾਈ ਘਟਨਾ ਵਾਪਰੀ ਸੀ, ਮੰਤਰੀ ਸਾਹਿਬ ਆਏ, ਕਿਵੇਂ ਦੇਖਦੇ ਜੀ ਹੁਣ ਤੱਕ ਦੀ ਕਾਰਵਾਈ ਪੁਲਿਸ?
ਵਿਸ਼ਵਾਸ ਤੇ ਦਵਾ ਕੇ ਗਏ ਆ ਵੀ ਆਸ ਲੱਗਦੀ ਆ, ਕਰਨਗੇ ਕੋਈ ਨਾ ਕੋਈ। ਕੀਤਾ ਵੀ ਆ ਕੁਝ, ਉਹ ਦੱਸ ਨਹੀਂ ਸਕਦੇ, ਉਹਨਾਂ ਇਹੋ ਦੱਸਿਆ ਸਾਨੂੰ। ਚਲੋ ਸਾਡਾ ਵੀ ਗਿਲਾ ਸੀ ਉਹ ਦੂਰ ਹੋ ਗਿਆ ਥੋੜ੍ਹਾ, ਕਿਹਾ ਸੀ ਉਹਨਾਂ ਨੂੰ ਜੋ ਵੀ ਪਹਿਲਾਂ ਨਹੀਂ ਸਾਨੂੰ ਲੱਗਦਾ ਥੋੜ੍ਹੀ ਦੇਰ ਰਿਹਾ, ਪਰ ਚਲੋ ਹੁਣ ਥੋੜ੍ਹਾ ਯਕੀਨ ਬੱਝਾ ਵਾ।
ਪਰ ਕੀ ਮੰਗ ਕਰੋਗੇ?
ਮੰਗ ਇਹੋ ਹੀ ਆ, ਉਹ ਤਾਂ ਨਹੀਂ ਵਾਪਸ ਆ ਸਕਦਾ, ਉਹਦੇ ਕੋਈ ਪਰਿਵਾਰਕ ਮੈਂਬਰ, ਉਹਦੀ ਮਿਸਿਜ ਨੂੰ ਕੋਈ ਰੁਜ਼ਗਾਰ ਦਾ ਦਿੱਤਾ ਜਾਵੇ, ਕੋਈ ਨੌਕਰੀ ਦਿੱਤੀ ਜਾਵੇ ਉਹਦੀ ਪੜ੍ਹਾਈ ਦੇ ਯੋਗ, ਪਲੱਸ 2 ਪੜ੍ਹੀ ਆ ਉਹ, ਤੇ ਜੋ ਵੀ ਉਹਦੀ ਬਣਦੀ ਆ। ਤਿੰਨ ਬੱਚੇ ਆ, ਕੋਈ ਆਪਣਾ ਇੱਕ ਮਸਾਂ ਪਾਲ ਸਕਦਾ, ਕਿਸੇ ਦੀ ਜ਼ਿੰਮੇਵਾਰੀ ਲੈਣੀ ਬਹੁਤ ਵੱਡੀ ਗੱਲ ਆ। ਕਿੱਦਾਂ ਪਾਲਾਂਗੇ ਟਾਈਮ ਆ, ਹੁਣ ਤੇ ਆਪਾਂ ਕਹੀ ਜਾ ਰਹੇ ਹਾਂ, ਪਰ ਟਾਈਮ ਪਾ ਕੇ ਬਹੁਤ ਔਖਾ ਹੋਊਗਾ ਇਹ।
ਉਹ ਸਾਡਾ ਸਾਥ ਦਿੰਦੀ ਹੈ ਸਰਕਾਰ ਤੇ ਸ਼ਾਇਦ ਕੋਈ ਆਸ ਵੱਝਦੀ ਹੈ ਸਾਡੀ ਕਿ ਬੱਚਿਆਂ ਨੂੰ ਪਾਲ ਸਕਦੇ ਹਾਂ। ਫਾਦਰ ਸਾਹਿਬ ਵੀ ਬਜ਼ੁਰਗ ਨੇ, ਇਹ ਵੀ ਕੋਈ ਕਾਰੋਬਾਰ ਨਹੀਂ ਕਰ ਸਕਦੇ। ਇਹਨਾਂ ਦੀ ਜ਼ਿੰਮੇਵਾਰੀ ਮੇਰੇ 'ਤੇ ਆ ਗਈ, ਤਿੰਨ ਬੱਚਿਆਂ ਦੀ ਇਹਨਾਂ ਦੀ, ਇੱਕ ਮੇਰਾ ਬੇਟਾ, ਸੱਤਾਂ ਜੀਆਂ ਦੀ ਜ਼ਿੰਮੇਵਾਰੀ ਆ ਗਈ ਮੇਰੇ 'ਤੇ। ਤੇ
2 ਦਿਨ ਪਹਿਲਾਂ ਸਾਡੇ ਅਜਨਾਲਾ ਸ਼ਹਿਰ ਦੀ ਨੁੱਕਰ ਦੇ ਵਿੱਚ, ਇਹ ਸੂਰਜਪੁਰ ਚ ਪੈਂਦਾ ਪਰ ਹੈ ਅਜਨਾਲਾ ਸ਼ਹਿਰ ਦੇ ਵਿੱਚ ਹੀ ਆ, ਨਾਲ ਹੀ ਆ, ਬਹੁਤ ਦੁਖਦਾਈ ਘਟਨਾ ਜਿਹੜੀ ਵਾਪਰੀ। ਕਿਸੇ ਅਣਪਛਾਤੇ ਕ੍ਰਿਮੀਨਲ ਬੰਦਿਆਂ ਨੇ, ਸਾਡੇ ਬਹੁਤ ਪਿਆਰੇ ਡਾਕਟਰ ਸੀਗੇ ਗੁੱਜਾ ਪੀਰ ਦੇ ਵਿੱਚ, ਸਾਡੇ ਲਗਭਗ 20-25 ਪਿੰਡਾਂ ਨੂੰ ਬੜੀ ਸਹੂਲਤ ਸੀਗੀ, ਬਹੁਤ ਸਿਆਣੇ ਤੇ ਬੜੇ ਚੰਗੇ ਬੰਦੇ ਸੀਗੇ, ਉਹਨਾਂ ਦਾ ਗੋਲੀਆਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ। ਉਹ ਮੈਂ ਅਫਸੋਸ ਕਰਨ ਆਇਆ ਸੀ, ਸਾਡਾ ਆਪਣਾ ਹੀ ਪਰਿਵਾਰ ਆ। ਦੁੱਖ ਬੜਾ ਹੋਇਆ, ਤਿੰਨ ਬੱਚੇ ਉਹਨਾਂ ਦੇ ਪਿੱਛੇ ਰਹਿ ਗਏ, ਪਤਨੀ ਰਹਿ ਗਈ ਆ, ਬਜ਼ੁਰਗ ਉਹਨਾਂ ਦੇ, ਭਾਈ ਸਾਹਿਬ ਨੇ ਉਹਨਾਂ ਦੇ। ਤੇ ਇਸ ਮਤਲਬ ਜਿਹੜੀ ਘਟਨਾ ਵਾਪਰੀ ਆ, ਇਹਨੇ ਸਾਨੂੰ ਸਾਰਿਆਂ ਨੂੰ ਬੜਾ ਦੁੱਖ ਵੀ ਪਹੁੰਚਾਇਆ ਔਰ ਅਸੀਂ ਇਸ ਕਤਲ ਦੇ ਪਿੱਛੇ ਲੱਗੇ ਹਾਂ। ਮੈਨੂੰ ਲੱਗਦਾ ਕਿ ਅਗਲੇ ਮਤਲਬ ਇੱਕ ਦੋ ਦਿਨ ਦੇ ਵਿੱਚ ਵਿੱਚ ਜਿਹੜਾ ਇਹ ਕਤਲ ਜਿਹੜਾ ਟਰੇਸ ਹੋ ਜਾਊਗਾ, ਅਸੀਂ ਕਾਤਲ ਜਿਹੜੇ ਲੱਭ ਲਾਂਗੇ। ਨੇੜੇ ਤੇੜੇ ਆ ਕੰਮ, ਮੈਂ ਕੋਈ ਚੀਜ਼ਾਂ ਦੱਸ ਨਹੀਂ ਸਕਦਾ ਤੁਹਾਨੂੰ, ਨੇੜੇ ਤੇੜੇ ਆ, ਆਪਾਂ ਲੱਭ ਲਾਂਗੇ। ਔਰ ਪਰਿਵਾਰ ਜਿਹੜਾ ਇਹਨਾਂ ਦੀ ਆਪਾਂ ਹਰ ਪੱਖ ਤੋਂ ਮਦਦ ਕਰਾਂਗੇ। ਉਹਨਾਂ ਦੀ ਪਤਨੀ ਜਿਹੜੀ ਆ ਪੜ੍ਹੀ ਲਿਖੀ ਆ, ਦੱਸਿਆ ਇਹਨਾਂ ਨੇ, ਕੋਈ ਨਹੀਂ ਆਪਾਂ ਦੇਖਾਂਗੇ, ਸੀਐਮ ਸਾਹਿਬ ਨੂੰ ਲਿਖ ਕੇ ਭੇਜਾਂਗੇ ਕਿ ਉਹਨਾਂ ਨੂੰ ਕੋਈ ਨੌਕਰੀ ਜਿਹੜੀ ਆ ਉਹ ਦਿੱਤੀ ਜਾਵੇ, ਕਿਉਂਕਿ ਤਿੰਨ ਬੱਚੇ ਉਹਦੇ ਰਹਿ ਗਏ ਪਿੱਛੇ, ਤੇ ਬਾਪ ਬਜ਼ੁਰਗ ਜਿਹੜੇ ਸਾਰੇ, ਇਹ ਰੋਟੀ ਦਾ ਮੇਨ, ਉਹਦੀ ਆਮਦਨ ਜਿਹੜੀ ਮੇਨ ਸਾਧਨ ਸੀਗਾ, ਬਹੁਤ ਨੁਕਸਾਨ ਹੋਇਆ। ਅਸੀਂ ਸਰਕਾਰ, ਮੈਂ ਵੀ ਜਾਤੀ ਤੌਰ ਤੇ, ਕਿਉਂਕਿ ਪਰਿਵਾਰ ਆਪਣਾ, ਮੰਨੂ ਹੋਣੀ ਸਾਡੇ ਬਲਾਕ ਪ੍ਰਧਾਨ ਨੇ ਔਰ ਇਹਨਾਂ ਦਾ ਪਰਿਵਾਰ ਹੈ। ਦੁੱਖ ਆ ਬਹੁਤ। ਗੱਲ ਹੈ ਕਿ ਜਿਹੜਾ ਬੰਦਾ ਚੱਲ ਜਾਂਦਾ ਉਹ ਵਾਪਸ ਨਹੀਂ ਆਉਂਦਾ, ਪਰਿਵਾਰਾਂ ਦਾ ਪਿੱਛੋਂ ਨੁਕਸਾਨ ਹੋ ਜਾਂਦਾ। ਇਹ ਜਿਹੜਾ ਕ੍ਰਿਮੀਨਲ ਤੱਤ ਆ ਉਹ ਪੰਜਾਬ ਦਾ ਨੁਕਸਾਨ ਕਰ ਰਿਹਾ, ਪਰ ਕੋਈ ਨਹੀਂ, ਅਸੀਂ ਲੱਗੇ ਇਹਨਾਂ ਦੇ ਪਿੱਛੇ, ਹੱਥ ਧੋ ਕੇ ਪਏ ਹਾਂ। ਅਸੀਂ ਵੀ ਜਿੱਥੇ ਕਿਤੇ ਮਿਲ ਗਏ ਕਾਰਵਾਈ ਤੇ ਕਰਾਂਗੇ ਇਹਨਾਂ ਦੇ ਖਿਲਾਫ ਵੀ, ਕੋਈ ਚੱਕਰ ਨਹੀਂ ਗਾ, ਪਰ ਪਰਿਵਾਰ ਦੀ ਵੀ ਹਰ ਪੱਖੋਂ ਮਦਦ ਜਿਹੜੀ ਆ ਉਹ ਕਰਾਂਗੇ।
ਪਰਿਵਾਰ ਦਾ ਕਿਤੇ ਨਾ ਕਿਤੇ ਗਿਲਾ ਵੀ ਆ ਰਿਹਾ ਸਾਹਮਣੇ ਕਿ 4 ਦਿਨ ਹੋਏ ਵਾਰਦਾਤ ਹੋਈ ਨੂੰ, ਅਜੇ ਤੱਕ ਦੋਸ਼ੀ ਗ੍ਰਿਫਤਾਰ ਨਹੀਂ।
ਨਹੀਂ, ਅਸੀਂ ਨਹੀਂ ਨਹੀਂ, ਕਿਸੇ ਨੇ ਨਹੀਂ ਬੋਲਣ ਤੋਂ, ਮੈਂ ਤਾਂ ਲਿਖਿਆ ਇਹਨਾਂ ਨੂੰ ਵੀ ਨਾ ਬੋਲੋ ਤੁਸੀਂ, ਕੋਈ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਗੀ।
ਕਹਿ ਰਿਹਾ ਕਿ ਸਾਨੂੰ ਬੋਲਣ ਤੋਂ ਮਨਾ ਕੀਤਾ ਜਾ ਰਿਹਾ, ਕੀ
ਬੋਲਣ ਤੋਂ ਕਿਉਂ ਨਹੀਂ ਬੋਲਣਾ? ਇਹਨਾਂ ਦਾ ਪੁੱਤ ਗਿਆ ਯਾਰ, ਇਹਨਾਂ ਦਾ ਬੋਲਣ ਦਾ ਫਰਜ਼ ਆ, ਬੋਲਣਗੇ। ਪਰ ਪੁਲਿਸ ਨੇ ਬੰਦੇ ਚੁੱਕੇ ਆ, ਅਸੀਂ ਤੁਹਾਨੂੰ ਦੱਸਿਆ ਕਿ ਨੇੜੇ ਤੇੜੇ ਹੀ ਆ ਕੰਮ, ਪਰ ਅਸੀਂ ਇੱਕੋ ਚੀਜ਼ਾਂ ਪਹਿਲਾਂ ਕੱਚਾ ਕੱਚ ਘੜ ਕੰਮ ਕਰਕੇ ਜਿਹੜਾ ਉਹ ਕੰਮ ਕੇਸ ਖਰਾਬ ਨਹੀਂ ਕਰਨਾ ਚਾਹੁੰਦੇ। ਅਸੀਂ ਜਲਦੀ ਮਤਲਬ ਜਿਹੜਾ ਦੋਸ਼ੀਆਂ ਦੇ ਲਾਗੇ ਪਹੁੰਚ ਜਾਣਾ, ਤੁਸੀਂ ਘਬਰਾਓ।